ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੇ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਕਾਰੀਗਰ ਤੋਂ ਆਪਾਂ ਪਿਕਸ ਲਈਆਂ ਸੀ ਥੋੜ੍ਹੀਆਂ ਜਿਹੀਆਂ ਤੇ ਤੁਹਾਨੂੰ ਹੈਂਡ ਵਰਕ ਦੀ ਸਫਾਈ ਦਿਖਾਉਣ ਵਾਸਤੇ ਇਹ ਵੀਡੀਓ ਪਾਈ ਹੈ। ਤੁਸੀਂ ਹੈਂਡ ਵਰਕ ਦੀ ਖੁਦ ਵੀ ਹੈਰਾਨ ਹੋ ਜਾਓਗੇ, ਇੰਨੀ ਫਿਨਿਸ਼ਿੰਗ ਦੇ ਨਾਲ ਜੀ, ਇੰਨੀ ਸਫਾਈ ਹੈ। ਤੁਸੀਂ ਕਿਸੇ ਹੋਰ ਬੁਟੀਕ ਵੱਲ ਝਾਕੋਗੇ ਨਾ, ਇੰਨੀ ਹੈਂਡ ਵਰਕ। ਤੁਸੀਂ ਇੱਕ ਇੱਕ ਸੂਟ ਜੀ ਜ਼ਰੂਰ ਕਰਾਓ। ਹੁਣ ਜਿਵੇਂ ਗਰਮੀ ਦਾ ਸੀਜ਼ਨ ਹੈ ਜੀ, ਤੁਹਾਨੂੰ ਹਜ਼ਾਰ ਸੱਤ ਸੌ ਰੁਪਈਆ ਡਿਸਕਾਊਂਟ ਦਾ ਦਿੱਤਾ ਜਾਊਗਾ ਹੈਂਡ ਵਰਕ ਦੇ ਸੂਟ ਦਾ ਜੀ। ਬਹੁਤ ਘੱਟ ਰੇਟ ਦੇ ਵਿੱਚ ਸੂਟ ਹੈਂਡ ਵਰਕ ਦੇ ਤਿਆਰ ਹੋਣਗੇ। ਜਿਹੜਾ ਸੂਟ ਤੁਸੀਂ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਹੈਂਡ ਵਰਕ ਦੇ ਸੂਟ ਕਰਾਉਂਦੇ ਸੀ, ਉਹ ਤੈਨੂੰ ਤੁਹਾਨੂੰ ਤਿੰਨ ਚਾਰ ਹਜ਼ਾਰ ਦਾ ਹੈਂਡ ਵਰਕ ਦਾ ਸੂਟ ਹੋ ਜਾਊਗਾ। ਆਪਣੇ ਕੋਲੇ ਜਿਹੜੇ ਵਰਕ ਹੈ ਜੀ, ਤੁਸੀਂ ਇੰਨੇ ਹੈਵੀ ਵਰਕ ਇਹ ਵਾਲੇ ਅਤੇ ਬਹੁਤ ਹੀ ਸੋਹਣੇ। ਇਹਦੇ ਹੈਂਡ ਵਰਕ ਦੇ ਸੂਟਾਂ ਦੇ ਰੇਟ ਜੀ ਪੰਦਰਾਂ ਸੋਲਾਂ ਸੌ ਤੋਂ ਸਟਾਰਟ ਹੈ ਹੈਂਡ ਵਰਕ ਦੇ ਸੂਟ ਵੀ, ਟੋਟਲ ਦੋ ਕੁ ਹਜ਼ਾਰ ਤੋਂ ਸਟਾਰਟ ਹੈ ਜੀ। ਜਿਵੇਂ ਤੁਸੀਂ ਹਲਕਾ ਹੈਂਡ ਵਰਕ ਕਰਾਉਣਾ, ਤੁਹਾਨੂੰ ਪੰਦਰਾਂ ਸੌ ਦਾ ਹੀ ਪਏਗਾ ਜੀ। ਬਹੁਤ ਸੋਹਣੇ ਸੂਟ ਹੈ ਜੀ ਹੈਂਡ ਵਰਕ ਦੇ। ਤੁਸੀਂ ਸਾਰੇ ਸੂਟ ਜੀ ਤੁਸੀਂ ਸਾਡੇ ਵੇਖੋ ਅਤੇ ਨਾਲੇ ਬਹੁਤ ਹੀ ਜ਼ਿਆਦਾ ਹੈਵੀ ਸੂਟ ਹੈ। ਇਹਦੇ 'ਚ ਸਾਰੀ ਵੀਡੀਓ ਵਿੱਚ ਹੈਵੀ ਹੈਵੀ ਸੂਟ ਹੀ ਹੈ ਜੀ ਹੈਂਡ ਵਰਕ ਦੇ। ਤੁਸੀਂ ਕਿਸੇ ਵੀ ਕਲਰ 'ਤੇ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਅਤੇ ਬਹੁਤ ਹੀ ਸੋਹਣੇ ਬਣਨਗੇ। ਹੈਂਡ ਵਰਕ ਦੀ ਸਫਾਈ ਦੇਖੋ ਜੀ, ਇੱਕ ਇੱਕ ਸੂਟ ਤੁਸੀਂ ਜ਼ਰੂਰ ਕਰਾਓ ਅਤੇ ਤੁਹਾਨੂੰ ਪਤਾ ਲੱਗ ਜਾਊ ਕਿੰਨੀ ਕੁ ਸਫਾਈ ਫਿਨਿਸ਼ਿੰਗ ਦੇ ਨਾਲ ਸਾਡੇ ਸੂਟ ਬਣ ਕੇ ਤਿਆਰ ਹੋਏ ਜੀ। ਕੋਈ ਵੀ ਕਾਰੀਗਰ ਜੀ ਹੱਥ ਨਹੀਂ ਪਾਉਂਦਾ, ਕੋਈ ਵੀ ਬੁਟੀਕ ਵਾਲਾ ਹੱਥ ਨਹੀਂ ਪਾਉਂਦਾ। ਦੋ ਹਜ਼ਾਰ ਪੰਦਰਾਂ ਸੌ 'ਚ ਕੋਈ ਵੀ ਹੈਂਡ ਵਰਕ ਦਾ ਸੂਟ ਆਪਾਂ ਨੂੰ ਕਿਤੇ ਵੀ ਨਹੀਂ ਮਿਲਦਾ ਜੀ। ਇੱਥੇ ਤੁਹਾਨੂੰ ਹੈਂਡ ਵਰਕ ਦੇ ਸੂਟ ਜੀ ਤੁਹਾਨੂੰ ਦੋ ਹਜ਼ਾਰ ਪੰਦਰਾਂ ਸੌ ਤੋਂ ਸਟਾਰਟ ਬਣਨਗੇ ਹੈਂਡ ਵਰਕ ਦੇ ਸੂਟ ਜੀ। ਜਿਵੇਂ ਤੁਸੀਂ ਹਲਕਾ ਜਿਹਾ ਵਰਕ ਕਰਾਉਣਾ, ਤੁਹਾਨੂੰ ਪੰਦਰਾਂ ਸੌ ਦਾ ਤਿਆਰ ਹੋਊਗਾ ਜੀ। ਆਪਣੇ ਕੋਲ ਇੰਨੀ ਸੋਹਣੀ ਜਿਹੜੇ ਤੁਹਾਨੂੰ ਡਿਜ਼ਾਈਨ ਪਾਤੇ, ਇਹ ਦੋ ਹਜ਼ਾਰ ਤੋਂ ਸਟਾਰਟ ਹੈ ਸਾਰੇ ਹੈਂਡ ਵਰਕ ਦੇ ਡਿਜ਼ਾਈਨ ਜੀ। ਉਹ ਮੇਰਾ ਕਹਿਣਾ ਜੀ, ਤੁਸੀਂ ਵੀ ਦੋ ਹਜ਼ਾਰ ਤੋਂ, ਇਹ ਆਪਣੇ ਕੋਲੇ ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਹੈ ਜਿਹੜੀ ਮੈਂ ਵੀਡੀਓ ਪਾਈ ਹੈ। ਊਂ ਜੇ ਤੁਸੀਂ ਹਲਕਾ ਜਿਹਾ ਕਰਾਉਣਾ, ਤੁਹਾਨੂੰ ਪੰਦਰਾਂ ਸੌ ਦਾ ਵਰਕ ਤੁਹਾਨੂੰ ਹੈ ਰੈਡੀ ਹੋ ਜਾਊਗਾ ਇਸ ਸੂਟ ਹੈਂਡ ਵਰਕ ਦਾ। ਅਤੇ ਆਪਣੇ ਕੋਲੇ ਤੁਹਾਡੇ ਨਾਲ ਜਿਹੜੀ ਮੈਂ ਵੀਡੀਓ ਸ਼ੇਅਰ ਕੀਤੀ ਹੈ, ਅਪਲੋਡ ਕੀਤੀ ਹੈ, ਇਹ ਸਾਰੇ ਹੈਵੀ ਡਿਜ਼ਾਈਨ ਹੈ ਜੀ। ਆਹ ਆਪਣੇ ਕੋਲੇ ਹੈਵੀ ਡਿਜ਼ਾਈਨ ਕੁੜੀ ਦੇ ਪਾਇਆ ਸੀ ਜਿਹੜਾ ਸੂਟ, ਉਹ ਹੈਵੀ ਡਿਜ਼ਾਈਨ ਬਣ ਰਿਹਾ ਜੀ। ਇਹ ਸਾਰੇ ਕੁਛ ਕੁ ਡਿਜ਼ਾਈਨ ਆਪਣੇ ਕੋਲ ਕਾਰੀਗਰ ਕੋਲ ਬਣ ਗਏ, ਜਿਵੇਂ ਆਹ ਬਣਿਆ ਪਿਆ, ਕੁਛ ਕੁ ਬਣਨ ਵਾਲੇ ਆ। ਬਸ ਸਤਾਰਾਂ ਅਠਾਰਾਂ ਸੌ ਤੋਂ ਜੇ ਜਿੰਨਾ ਵੀ ਭਾਰਾ ਡਿਜ਼ਾਈਨ ਹੈ, ਤੁਹਾਨੂੰ ਦੋ ਹਜ਼ਾਰ ਅਠਾਰਾਂ ਸੌ ਤੋਂ ਵੀ ਐਵੇਂ ਮਿਲ ਜੂਗਾ ਜੀ। ਜਿਵੇਂ ਇੱਕ ਆਹ ਡਿਜ਼ਾਈਨ ਹੈ ਪਰਪਲ, ਇਹ ਤੁਹਾਨੂੰ ਦੋ ਕੁ ਹਜ਼ਾਰ ਦਾ ਪਊਗਾ ਜੀ। ਬਹੁਤ ਹੀ ਘੱਟ ਰੇਟ ਦੇ ਵਿੱਚ ਡਿਜ਼ਾਈਨ ਤੁਹਾਨੂੰ ਮਿਲਣਗੇ ਵਰਕ ਕੀਤੇ ਜੀ, ਬਹੁਤ ਹੀ ਘੱਟ ਰੇਟ ਦੇ ਵਿੱਚ। ਤੁਸੀਂ ਆਪ ਵੀ ਖੁਦ ਵੀ ਹੈਰਾਨ ਹੋ ਜਾਓਗੇ। ਹੈਂਡ ਵਰਕ ਦੇ ਸੂਟ ਇੰਨੀ ਫਿਨਿਸ਼ਿੰਗ ਦੇ ਨਾਲ ਹੈ ਜੀ ਆਪਣੇ ਕੋਲੇ ਕਾਰੀਗਰ ਕੋਲੇ। ਇੱਕ ਇੱਕ ਸੂਟ ਜੀ ਜ਼ਰੂਰ ਕਰਾਓ ਤੁਸੀਂ, ਇੱਕ ਕਰਾਓ, ਦੋ ਕਰਾਓ, ਤੁਹਾਨੂੰ ਇਹਦਾ ਰੇਟ ਜੀ ਬਹੁਤ ਹੀ ਜ਼ਿਆਦਾ ਘੱਟ ਪਊਗਾ ਜੀ। ਅਤੇ ਆਪਣੇ ਸਕਰੀਨ 'ਤੇ ਨੰਬਰ ਚੱਲਦੇ, ਸਕਰੀਨ 'ਤੇ ਨੰਬਰ ਤੁਸੀਂ WhatsApp screenshot ਲੈ ਕੇ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਸਿਲੈਕਟ ਕਰਕੇ ਤੁਸੀਂ ਸਾਨੂੰ WhatsApp message ਕਰ ਸਕਦੇ ਆ ਅਤੇ ਆਪਣੇ ਕਾਰੀਗਰ ਤੋਂ ਸੂਟ ਆਪਾਂ ਬਣਵਾ ਸਕਦੇ ਹਾਂ। ਅਤੇ ਬਹੁਤ ਦੇਖੋ ਹੈਵੀ ਡਿਜ਼ਾਈਨ ਵੇਖੋ, ਲਹਿੰਗੇ ਦੀ ਤਰ੍ਹਾਂ ਪੂਰਾ ਹੈਵੀ ਡਿਜ਼ਾਈਨ। ਬਹੁਤ ਦੂਰੋਂ ਦੂਰੋਂ, ਕੈਨੇਡਾ, ਅਮਰੀਕਾ ਤੱਕ ਦੂਰੋਂ ਦੂਰੋਂ ਆਪਣੇ ਕੋਲ ਹੈਂਡ ਵਰਕ ਦੇ ਸੂਟ ਜੀ ਬਣਵਾਉਂਦੇ ਜੀ। ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਹੁੰਦੇ ਜੀ, ਬਹੁਤ ਹੀ ਜ਼ਿਆਦਾ ਹੈਵੀ। ਆਹ ਸੂਟ ਦੀ ਸਰਦੀ ਵਿੱਚ ਡਿਮਾਂਡ ਚੱਲ ਰਹੀ ਸੀ ਅਤੇ ਬਹੁਤ ਸਰਦੀ ਵਿੱਚ ਆਪਾਂ ਬਹੁਤ ਹੈਂਡ ਵਰਕ ਦਾ ਸੂਟ ਇਹ ਤਿਆਰ ਕੀਤਾ, ਨਿਰੇ ਸੂਟ ਹੀ ਕਰਤੇ ਗਿਣਤੀ ਤੋਂ। ਅਤੇ ਇਹ ਦੇਖੋ ਜੀ, ਬਣੀ ਵੀ ਰਿਹਾ ਇਹ ਸੂਟ ਅਤੇ ਹੁਣ ਵੀ ਕਿਸੇ ਦੀ ਡਿਮਾਂਡ ਹੈ ਇਹ।